ਲਾਈਵ ਹੋਣ ਦਾ ਜਿਹੜਾ ਮੰਤਵ ਹੈ, ਅੱਜ ਮੈਂ ਖੁਦ ਪਹਿਲੀ ਵਾਰ ਲਾਈਵ ਹੋਇਆ, ਜਿਸ ਦਾ ਮੰਤਵ ਇਹ ਹੈ ਕਿ ਅੱਜ ਪੰਜਾਬ ਦੇ ਵਿੱਚ ਇੱਕ ਪਿੰਡ ਵਿੱਚ ਮਤਾ ਪਾਇਆ ਗਿਆ। ਉਹ ਮਤਾ ਮੈਂ ਸੁਣਿਆ, ਉਹਦੇ ਵਿੱਚ ਇੱਕੋ ਹੀ ਮਤਾ ਮੈਂ ਸੁਣਿਆ, ਬਾਕੀ ਨਹੀਂ ਸੁਣ ਪਾਇਆ, ਜਿਸ ਵਿੱਚ ਵੀਰ ਨੇ ਬਹੁਤ ਹੀ ਬਾਕਮਾਲ ਮਤਾ ਪਾਸ ਕੀਤਾ ਕਿ ਅਗਰ ਕੋਈ ਮੁੰਡਾ ਕੁੜੀ ਪਿੰਡ ਦਾ ਹੀ ਵਿਆਹ ਕਰਾ ਲੇਗਾ ਆਪਸ ਦੇ ਵਿੱਚ, ਉਸ ਦਾ ਉਸ ਪਿੰਡ ਤੋਂ ਹੁੱਕਾ ਪਾਣੀ ਬੰਦ ਕਰਕੇ ਉਹਨੂੰ ਪਿੰਡੋਂ ਬਾਹਰ ਕੱਢ ਦਿੱਤਾ ਜਾਵੇਗਾ। ਔਰ ਉਸ ਗੱਲ ਨੂੰ ਦੇਖਦੇ ਹੋਏ ਮੇਰੇ ਵੀ ਮਾਈਂਡ ਦੇ ਵਿੱਚ ਇੱਕ ਗੱਲ ਆਈ ਕਿ ਅਗਰ ਪੰਜਾਬ ਦਾ ਜਿਹੜਾ ਰਾਜ ਹੈ, ਉਹਦੇ ਵਿੱਚ ਜਿਹੜਾ ਪਿੰਡਾਂ ਦਾ ਆਪਣਾ ਪੰਚਾਇਤੀ ਰਾਜ ਹੈ, ਉਹ ਦੁਬਾਰਾ ਬਹਾਲ ਕਰ ਦਿੱਤਾ ਜਾਵੇ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਨਸ਼ੇ ਦੇ ਨਾਲ ਜਿਹੜੀ ਜੂਝ ਰਹੀ ਪੀੜ੍ਹੀ ਆ, ਆਉਣ ਵਾਲੀ ਪੀੜ੍ਹੀ ਆ ਤੇ ਮੌਜੂਦਾ ਪੀੜ੍ਹੀ ਆ, ਉਹਨੂੰ ਠੱਲ੍ਹ ਪੈ ਸਕਦੀ ਹੈ। ਜਿਹੜਾ ਪੰਚਾਇਤੀ ਰਾਜ ਆ, ਉਹਦੇ ਵਿੱਚ ਸਰਪੰਚਾਂ ਪੰਚਾਂ ਦੀ ਜਿਹੜੀ ਆਪਣਾ ਕੋਈ ਫੈਸਲਾ ਲੈਣ ਦੀ ਜਿਹੜੀ ਉਹਨਾਂ ਦੀ, ਜਿਵੇਂ ਰਾਜ ਕਰਤਾ ਸ਼੍ਰੇਣੀ ਪੰਜਾਬ ਸਰਕਾਰ, ਜਿਵੇਂ ਸਰਕਾਰ ਆ ਪੰਜਾਬ ਦੀ, ਜਦੋਂ ਰਾਜ ਕਰ ਰਹੀ ਆ, ਤਾਂ ਉਹ ਜਿਹੜਾ ਉਹਦਾ ਰਾਜ ਹੈ, ਉਹ ਪਿੰਡਾਂ ਤੱਕ ਵੀ ਸੀ ਲਾਗੂ ਆ। ਪਰ ਜਿਹੜਾ ਉਹਨਾਂ ਦਾ ਆਪਣਾ ਰਾਜ, ਜਿਹੜਾ ਉਹਦੇ ਜਿਹੜੇ ਕਾਨੂੰਨ ਵਿਵਸਥਾ ਵਾ, ਜੇ ਉਹ ਪੰਜਾਬ ਦੇ ਵਿੱਚ ਲਾਗੂ ਆ, ਤਾਂ ਜਿਹੜਾ ਉਹਦਾ ਪੰਚਾਇਤ ਦਾ ਆਪਣਾ ਜਿਹੜਾ ਆਪਣਾ ਪਰਸਨਲ ਜਿਹੜਾ ਪਿੰਡ ਦਾ ਜਿਹੜਾ ਪੰਚਾਇਤੀ ਰਾਜ ਸਿਸਟਮ ਆ, ਅਗਰ ਉਹ ਲਾਗੂ ਕਰ ਦਿੱਤਾ ਜਾਵੇ, ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਦੇ ਵਿੱਚ ਸੀਗਾ ਫੈਸਲੇ ਲੈਣ ਦਾ, ਉਹ ਜਿਹੜਾ ਪੰਚਾਇਤੀ ਰਾਜ ਅਗਰ ਲਾਗੂ ਹੋ ਜਾਵੇ ਤਾਂ ਪਿੰਡਾਂ ਦੇ, ਪੰਜਾਬ ਦੇ ਕੱਲੇ ਕੱਲੇ ਪਿੰਡ ਤੋਂ ਲੈ ਕੇ ਸ਼ਹਿਰ ਤੱਕ ਦੀ ਵਿਵਸਥਾ ਜਿਹੜੀ ਆ, ਉਹ ਸਾਰੀ ਠੀਕ ਹੋ ਜਾਏਗੀ। ਜਿਹੜਾ ਪੰਚਾਇਤੀ ਰਾਜ ਆ, ਉਹਦੇ ਵਿੱਚ ਜਿਹੜਾ ਸਰਪੰਚ ਆ, ਉਹ ਕਿਸੇ ਵੀ ਕਿਸਮ ਦਾ ਕੋਈ ਵੀ ਫੈਸਲਾ ਹੈ ਜਿਹੜਾ ਪੰਜਾਬ ਦੇ ਉਸ ਪਿੰਡ ਦੇ ਹਿੱਤ ਦੇ ਵਿੱਚ ਹੁੰਦਾ ਹੈ, ਉਹਨੂੰ ਲੈ ਸਕਦਾ ਹੈ। ਔਰ ਇਸ ਕਰਕੇ ਮੈਂ ਮੁੱਦੇ ਨੂੰ ਚੰਗੀ ਤਰ੍ਹਾਂ ਬਰੀਫ ਤਰੀਕੇ ਦੇ ਨਾਲ ਆਪ ਸਭ ਨਾਲ ਸਾਂਝਾ ਕਰੂੰਗਾ। ਸੋ ਇਹਨਾਂ ਗੱਲਾਂ ਦੇ ਨਾਲ ਮੈਂ ਅੱਜ ਇਜਾਜ਼ਤ ਲੈਂਦਾ। ਇਸ ਮੁੱਦੇ ਦੇ ਉੱਤੇ ਵੀ ਆਪਾਂ ਸਾਰੇ ਜਿਹੜੇ ਪੰਚਾਇਤੀ ਰਾਜ ਦੇ ਉੱਤੇ ਬੜੀ ਬਰੀਕੀ ਦੇ ਨਾਲ ਗੱਲ ਕਰਾਂਗੇ। ਸੋ ਇੰਨੀਆਂ ਗੱਲਾਂ ਦੇ ਨਾਲ ਆਪ ਸਭ ਤੋਂ ਧੰਨਵਾਦ ਕਰਦਾ ਹੋਇਆ ਇਜਾਜ਼ਤ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।